ਸਤਸੰਗ ਦੁਆਰਾ ਹੀ ਉਧਾਰ ਹੈ। ਸਤਸੰਗਤ ਔਰ ਕੁਸੰਗਤ ਦੋ ਗੱਲਾਂ ਹਨ। ਦੁਨੀਆ ਵਿੱਚ ਹਰ ਚੀਜ਼ ਦਾ ਜੋੜਾ ਹੈ। ਸੁੱਖ ਹੈ ਤੇ ਦੁੱਖ ਹੈ, ਖੁਸ਼ੀ ਹੈ ਤੇ ਗਮੀ ਹੈ, ਮਾਣ ਹੈ ਅਪਮਾਨ ਹੈ, ਗਰਮੀ ਹੈ ਸਰਦੀ ਹੈ, ਹਨੇਰਾ ਹੈ ਚਾਨਣਾ ਹੈ। ਇਤਿਹਾਸ ਸਤਸੰਗ ਔਰ ਕੁਸੰਗਤ ਦਾ ਜੋੜਾ ਹੈ। ਇਸ ਦੇ ਉਧਾਰ ਵਾਸਤੇ ਸਤਸੰਗ ਹੈ, ਵਿਨਾਸ਼ ਵਾਸਤੇ ਕੁਸੰਗਤ ਹੈ। ਸਤਸੰਗ ਦੁਆਰਾ ਇਸ ਨੂੰ ਸੁਵਿਚਾਰ ਪ੍ਰਾਪਤ ਹੁੰਦੇ ਹਨ। ਸੁਵਿਚਾਰਾਂ ਦੁਆਰਾ ਸੁਕਰਮਾਂ ਵਿੱਚ ਪ੍ਰਵਿਰਤੀ ਹੈ, ਸੁਕਰਮਾਂ ਦਾ ਫਲ ਸੁਖ ਦੀ ਪ੍ਰਾਪਤੀ ਹੈ। ਔਰ ਕੁਸੰਗਤ ਦੁਆਰਾ ਇਸ ਨੂੰ ਕੁਵਿਚਾਰ ਪ੍ਰਾਪਤ ਹੁੰਦੇ ਹਨ। ਕੁਵਿਚਾਰਾਂ ਦਾ ਫਲ ਕਰਮਾਂ ਵਿੱਚ ਪ੍ਰਵਿਰਤੀ, ਜਿਸ ਦਾ ਫਲ ਕੁਸ਼ਟ ਜਾਂ ਦੁੱਖ ਹੈ। ਤਾਂ ਤੇ ਸੁਖ ਦਾ ਜਿਗਿਆਸੂ, ਸੁਖ ਦਾ ਚਾਹਵਾਨ, ਉਸ ਦੇ ਵਾਸਤੇ ਸਤਸੰਗ ਲਾਜ਼ਮੀ ਹੈ। ਇੱਥੇ ਉੱਥੇ ਦੋਨੇ ਜਹਾਨਾਂ ਦੇ ਵਿੱਚ ਸੁਖ ਦਾ ਚਾਹਵਾਨ ਜਿਹੜਾ ਉਹ ਸਤਸੰਗ ਦੇ ਵਿੱਚ ਆਪਣਾ ਪਿਆਰ ਪੈਦਾ ਕਰੇ। ਸਾਧਨ ਬਾਅਦ ਵਿੱਚ ਹੋਰ ਸਾਧਨ ਆ ਜਾਂਦੇ ਹਨ, ਮੁੱਖ ਸਾਧਨ ਸਤਸੰਗ ਹੈ। ਜਿਵੇਂ ਹੋਰ ਪੜ੍ਹਾਈ ਉਰਦੂ, ਅੰਗਰੇਜ਼ੀ, ਫਾਰਸੀ ਜਿਤਨਾ ਜੋ ਕੁਛ ਹੈ ਸਾਰੀਆਂ ਆ ਜਾਂਦੀਆਂ ਅਗਰ ਇਸ ਨੂੰ ਸਕੂਲ ਮਿਲ ਜਾਏ। ਇਸੇ ਤਰ੍ਹਾਂ ਸਤਸੰਗ ਮਿਲੇ ਤੇ ਹੋਰ ਸਾਧਨ ਬਾਅਦ ਵਿੱਚ ਆ ਜਾਣਗੇ ਹੌਲੀ ਹੌਲੀ। ਪਹਿਲੇ ਸਤਸੰਗ ਦੀ ਜ਼ਰੂਰਤ ਹੈ। ਸਤਸੰਗ ਦੁਆਰਾ ਬੜੇ ਬੜੇ ਚੋਰ, ਡਾਕੂ, ਠੱਗ, ਹਾੜ ਵੀ ਉਹ ਵੀ ਸੁਧਰ ਗਏ ਹਨ। ਸਤਸੰਗ ਇਹਦੇ ਸੁਧਾਰ ਦਾ ਕਾਰਨ ਹੈ, ਕੁਸੰਗਤ ਇਸ ਦੇ ਵਿਨਾਸ਼ ਦਾ ਕਾਰਨ ਹੈ। ਹਾਂਜੀ, ਉਹ ਸਤਸੰਗ ਤਦੇ ਹੈ ਮਿਲ ਸਾਧ ਸੰਗਤ ਭਜੇ ਕੇਵਲ ਨਾਮ। ਸਤਸੰਗ ਦੁਆਰਾ ਵਾਹਿਗੁਰੂ ਦੀ ਬੰਦਗੀ ਕੀਤੀ ਜਾਵੇ। ਸਤਸੰਗਤ ਕੈਸੀ ਜਾਣੀ ਹੈ ਜਿੱਥੇ ਇੱਕੋ ਨਾਮ ਖਾਣੀ ਹੈ। ਇੱਕ ਦਫਾ ਸਤਿਗੁਰੂ ਨਾਨਕ ਦੇਵ ਮਹਾਰਾਜ ਦੇ ਜਲੰਧਰ ਦੀ ਸਾਰ ਕਰਦੇ ਕਰਦੇ ਕਿਸੇ ਪ੍ਰੇਮੀ ਦੇ ਘਰ ਪਹੁੰਚੇ। ਪਹਿਲੇ ਵੀ ਸੰਤਾਂ ਦੀ ਸੰਗਤ ਕਰਦਾ ਹੁੰਦਾ, ਸੇਵਾ ਵੀ ਕਰਦਾ ਹੁੰਦਾ। ਸੋ ਇੱਕ ਸਵਾਲ ਹਰ ਇੱਕ ਮਹਾਂਪੁਰਸ਼ ਪਾਸ ਕਰਦਾ ਹੁੰਦਾ ਕਿ ਸੰਤਾਂ ਦੀ ਸੰਗਤ ਦਾ, ਸੇਵਾ ਦਾ ਕੀ ਫਲ ਹੋਇਆ ਕਰਦਾ। ਉਹਦਾ ਇਹ ਸਵਾਲ ਹਰ ਮਹਾਂਪੁਰਸ਼ ਪਾਸ ਹੁੰਦਾ ਸੀ। ਅੱਜ ਇਹ ਸਵਾਲ ਗੁਰੂ ਬਾਬਾ ਜੀ ਦੇ ਚਰਨਾਂ ਵਿੱਚ ਵੀ ਉਸਨੇ ਕੀਤਾ, ਗਰੀਬ ਨਵਾਜ, ਸੰਤਾਂ ਦੀ ਸੰਗਤ ਦਾ, ਸੰਤਾਂ ਦੀ ਸੇਵਾ ਦਾ ਕੀ ਫਲ ਹੋਇਆ ਕਰਦਾ। ਗੁਰੂ ਜੀ ਨੇ ਜਾਣਿਆ ਵੀ ਅੱਗੇ ਇਸ ਨੂੰ ਕਈ ਸਤਪੁਰਸ਼ਾਂ ਵੱਲੋਂ ਜਵਾਬ ਮਿਲ ਚੁੱਕਿਆ ਹੈ, ਪਰ ਇਸ ਨੂੰ ਸੰਤੁਸ਼ਟਤਾ ਪ੍ਰਾਪਤ ਨਹੀਂ ਹੋਈ।
ਹੁਣ ਇਸ ਨੂੰ ਪ੍ਰੈਕਟੀਕਲੀ ਜਵਾਬ ਦੇਣਾ ਚਾਹੀਦਾ ਹੈ, ਤਦ ਇਸ ਨੂੰ ਸੰਤੁਸ਼ਟਤਾ ਪ੍ਰਾਪਤ ਹੋਵੇਗੀ। ਸੋ ਗੁਰੂ ਜੀ ਨੇ ਫਰਮਾਇਆ, ਪ੍ਰੇਮੀਆਂ, ਜੇਕਰ ਤੂੰ ਇਸ ਦਾ ਠੀਕ ਮਾਕੂਲ ਜਵਾਬ ਚਾਹੁੰਦਾ ਹੈ, ਸ਼ਾਮ ਦੇ ਵਕਤ ਸੂਰਜ ਛਪਾ ਦੇ ਵੇਲੇ ਤੂੰ ਆਪਣੇ ਪਿੰਡ ਦੇ ਲਹਿੰਦੀ ਵੱਲ ਜਿਹੜਾ ਛੱਪੜ ਹੈ ਉਸ ਦੇ ਕਿਨਾਰੇ ਪਹੁੰਚੀ। ਤੇਰੇ ਸਵਾਲ ਦਾ ਜਵਾਬ ਉੱਥੇ ਜਿਹੜਾ ਹੋਵੇਗਾ ਉਹ ਤੈਨੂੰ ਠੀਕ ਦੇਵੇਗਾ। ਸੋ ਉਹ ਪ੍ਰੇਮੀ ਸ਼ਾਮ ਦੇ ਵਕਤ ਉੱਥੇ ਪਹੁੰਚਿਆ। ਛੱਪੜ ਦੇ ਕਿਨਾਰੇ ਕੀ ਦੇਖਦਾ ਹੈ? ਇੱਕ ਕਾਵਾਂ ਦਾ ਜੋੜਾ। ਕਾਵਾਂ ਦੇ ਰੰਗ ਸਿਆਹ ਹੁੰਦੇ ਨੇ, ਕਾਲੇ ਹੁੰਦੇ ਹਨ। ਸੁਭਾਅ ਕਾਵਾਂ ਦਾ ਬੜਾ ਕਰੂਰ ਹੁੰਦਾ ਹੈ। ਕਿਸੇ ਪਸ਼ੂ ਦੇ ਜ਼ਖਮ ਦੇਖਦਾ ਉੱਥੇ ਠੁੰਗ ਮਾਰ ਕੇ ਖੁਸ਼ੀ ਹੋਣਾ। ਤਾਂ ਔਰ ਦਾ ਖਾਜਾ ਵੀ ਕਾਂ ਦਾ ਬਿਸ਼ਟਾ ਗੰਦਗੀ ਆਦਿ ਹੋਇਆ ਕਰਦਾ ਹੈ। ਇਸੀ ਤਰ੍ਹਾਂ ਉਹ ਕਾਵਾਂ ਦਾ ਜੋੜਾ ਬੈਠਾ ਹੋਇਆ ਹੈ, ਆਦਮੀ ਕੋਈ ਨਹੀਂ। ਬੜੀ ਦੇਰ ਉਡੀਕ ਕੇ ਮੁੜ ਆਇਆ। ਆ ਕੇ ਗੁਰੂ ਬਾਬਾ ਜੀ ਦੇ ਚਰਨਾਂ ਵਿੱਚ ਪ੍ਰਾਰਥਨਾ ਕਰ ਦਿੱਤੀ, ਪ੍ਰਭੂ ਗਰੀਬ ਨਵਾਜ਼, ਆਦਮੀ ਕੋਈ ਨਹੀਂ ਸੀ, ਇੱਕ ਕਾਵਾਂ ਦਾ ਜੋੜਾ ਸੀ, ਜਾਨਵਰ, ਉਹਨਾਂ ਨੂੰ ਕੀ ਪੁੱਛਿਆ ਜਾਏ। ਗੁਰੂ ਜੀ ਨੇ ਫਰਮਾਇਆ, ਕੱਲ ਫਿਰ ਜਾਈਂ। ਕੱਲ ਫਿਰ ਉੱਥੇ ਪਹੁੰਚੀ। ਦੂਸਰੇ ਦਿਨ ਫਿਰ ਪਹੁੰਚਿਆ। ਫਿਰ ਕੀ ਦੇਖਦਾ ਹੈ? ਇੱਕ ਬਗਲਿਆਂ ਦਾ ਜੋੜਾ ਬੈਠਾ। ਬਗਲਾ ਉਹ ਜਾਨਵਰ ਹੈ ਜਿਹਦਾ ਰੰਗ ਸਫੈਦ, ਡੱਡਾ ਮਾਰ ਕੇ ਖਾਣੀ। ਸੋ ਬੜੀ ਦੇਰ ਤੱਕ ਉਡੀਕ ਕੇ, ਉਹ ਵੀ ਅਕਸਰ ਜਾਨਵਰ ਹੀ ਹਨ, ਜਾਨਵਰ ਨੂੰ ਕੀ ਪੁੱਛਿਆ ਜਾਏ, ਵਾਪਸ ਆ ਗਿਆ। ਆ ਕੇ ਫਿਰ ਅਰਜ਼ ਕਰ ਦਿੱਤੀ ਗੁਰੂ ਬਾਬਾ ਜੀ ਦੇ ਚਰਨਾਂ ਵਿੱਚ, ਗਰੀਬ ਨਵਾਜ਼, ਬਗਲਿਆਂ ਦਾ ਜੋੜਾ ਸੀ। ਗੁਰੂ ਜੀ ਨੇ ਫਰਮਾਇਆ, ਕੱਲ ਫਿਰ ਜਾਈਂ। ਤੀਸਰੇ ਦਿਨ ਫਿਰ ਜਾਂਦਾ ਹੈ, ਫਿਰ ਉੱਥੇ ਇੱਕ ਹੰਸਾਂ ਦਾ ਜੋੜਾ ਦੇਖਿਆ। ਹੰਸ ਉਹ ਜਾਨਵਰ ਹੈ ਜਿਸ ਦਾ ਰੰਗ ਸਫੈਦ ਹੁੰਦਾ ਹੈ, ਖੰਭ ਸਫੈਦ ਹੁੰਦੇ ਨੇ, ਉਸਦੇ ਚੁੰਝ ਵਿੱਚ ਖਟਿਆਈ ਹੁੰਦੀ ਹੈ, ਉਸਦੇ ਵਿੱਚ ਤਸੀਰ ਹੁੰਦੀ ਹੈ। ਖਟਿਆਈ ਕਰਕੇ ਉਸਦੇ ਅੱਗੇ ਕਿਸੇ ਬਰਤਨ ਵਿੱਚ ਦੁੱਧ ਪਾਣੀ ਮਿਲਾ ਕੇ ਰੱਖ ਦਿਓ, ਚੁੰਝ ਪਾਏਗਾ, ਖੱਟੇ ਦੇ ਸਬਬ ਫਟ ਜਾਏਗਾ, ਦੁੱਧ ਦੀਆਂ ਫੁੱਟੀਆਂ ਅੱਡ ਹੋ ਜਾਣਗੀਆਂ, ਪਾਣੀ ਅੱਡ ਹੋ ਜਾਏਗਾ, ਦੁੱਧ ਖਾ ਲੇਗਾ, ਪਾਣੀ ਛੋੜ ਦੇਗਾ। ਇਹ ਹੰਸ ਵਿੱਚ ਸਿਫਤ ਹੁੰਦੀ। ਹੰਸਾਂ ਦਾ ਜੋੜਾ ਦੇਖਿਆ, ਮੁੜਿਆ ਆਇਆ। ਉਹ ਵੀ ਜਾਨਵਰ ਸਨ, ਭਾਵੇਂ ਉਹ ਪਹਿਲਿਆਂ ਨਾਲੋਂ ਜ਼ਰਾ ਉਹਨਾਂ ਦੀ ਵਿਸ਼ੇਸ਼ਤਾ ਸੀ। ਅਖੀਰ ਆ ਕੇ ਫਿਰ ਅਰਜ਼ ਕਰ ਦਿੱਤੀ, ਗਰੀਬ ਨਵਾਜ਼, ਹੰਸਾਂ ਦਾ ਜੋੜਾ ਸੀ, ਆਦਮੀ ਕੋਈ ਨਹੀਂ ਸੀ। ਗੁਰੂ ਜੀ ਨੇ ਫਿਰ ਫਰਮਾਇਆ, ਪ੍ਰੇਮੀਆ, ਕੱਲ ਫਿਰ ਜਾਈਂ, ਤੇਰੇ ਸਵਾਲ ਦਾ ਜਵਾਬ ਦਰਅਸਲ ਉੱਥੋਂ ਮਿਲਣਾ। ਚੌਥੇ ਦਿਨ ਫਿਰ ਜਾਂਦਾ ਹੈ। ਅੱਜ ਕੀ ਦੇਖਦਾ ਹੈ? ਇੱਕ ਦੇਵਤਿਆਂ ਦਾ ਜੋੜਾ ਬੈਠਾ।
ਅੱਜ ਕੀ ਦੇਖਦਾ ਹੈ, ਇੱਕ ਦੇਵਤਿਆਂ ਦਾ ਜੋੜਾ ਬੈਠਾ ਦਿਵ ਸਰੂਪ। ਉਹਨਾਂ ਨੂੰ ਪੁੱਛਣ ਲੱਗਾ ਵੀ ਸੰਤਾਂ ਦੇ ਦਰਸ਼ਨ ਦਾ, ਸੰਤਾਂ ਦੀ ਸੰਗਤ ਦਾ ਕੀ ਫਲ ਹੋਇਆ ਕਰਦਾ, ਸੇਵਾ ਦਾ ਕੀ ਫਲ ਹੋਇਆ ਕਰਦਾ। ਉਹ ਕਹਿਣ ਲੱਗੇ, ਅਸੀਂ ਸੰਤਾਂ ਦੀ ਸੰਗਤ ਤਾਂ ਕਦੇ ਨਹੀਂ ਕੀਤੀ, ਪਰ ਤੂੰ ਸੰਤਾਂ ਦੀ ਸੇਵਾ ਵੀ ਕਰਦਾ ਹੈ, ਸੰਗਤ ਵੀ ਕਰਦਾ ਹੈ। ਪਹਿਲੇ ਦਿਨ ਅਸੀਂ ਕਾਂ ਸਾਂ, ਤੇਰੇ ਦਰਸ਼ਨ ਕੀਤੇ, ਅਸੀਂ ਬਗਲੇ ਬਣ ਗਏ। ਫਿਰ ਬਗਲਿਆਂ ਦੇ ਜਾਮੇ ਵਿੱਚ ਤੇਰੇ ਦਰਸ਼ਨ ਕੀਤੇ, ਹੰਸ ਬਣ ਗਏ। ਹੰਸਾਂ ਦੇ ਜਾਮੇ ਵਿੱਚ ਤੇਰੇ ਦਰਸ਼ਨ ਕੀਤੇ, ਅਸੀਂ ਦੇਵਤਾ ਬਣ ਗਏ। ਇਤਨਾ ਕਹਿੰਦੇ ਇੱਕ ਵਿਮਾਨ ਆ ਗਿਆ। ਵਿਮਾਨ ਵਿੱਚ ਬੈਠ ਕੇ ਤੁਹਾਨੂੰ ਆਕਾਸ਼ ਦੇ ਮਾਰਗ ਉਡਾਰੀ ਮਾਰੀ। ਕਹਿਣ ਲੱਗੇ, ਅਸੀਂ ਹੁਣ ਬੈਕੁੰਠ ਧਾਮ ਨੂੰ ਚੱਲੇ ਹਾਂ, ਤੇਰੇ ਘਰ ਸਾਖਸ਼ਾਤ ਸਾਡੇ ਤਿੰਨ ਹੱਥ ਰੱਬ ਆਇਆ, ਉਹ ਤੋਂ ਲਾਭ ਉਠਾ ਲੈ। ਹੈਰਾਨ ਹੋ ਗਿਆ ਵੀ ਇਤਨੀ ਜਲਦੀ ਕਾਂ ਤੋਂ ਬਗਲਾ, ਬਗਲੇ ਤੋਂ ਹੰਸ, ਹੰਸ ਤੋਂ ਦੇਵਤਾ ਕਿਵੇਂ ਬਣ ਜਾਂਦਾ। ਘਰ ਆਇਆ, ਆ ਕੇ ਬਾਬਾ ਜੀ ਦੇ ਚਰਨਾਂ 'ਚ ਪ੍ਰਾਰਥਨਾ ਕੀਤੀ, ਪ੍ਰਭੂ ਪਤਾ ਨਹੀਂ ਲੱਗਿਆ ਇਤਨੀ ਜਲਦੀ ਕਿਵੇਂ ਪਰਿਵਰਤਨ ਆਉਂਦਾ, ਕਿਵੇਂ ਚੇਂਜ ਆਉਂਦਾ ਹੈ। ਗੁਰੂ ਜੀ ਨੇ ਫਰਮਾਇਆ, ਜੋ ਸਤਸੰਗ ਕਰਦੇ ਹਨ, ਸੰਤਾਂ ਦੀ ਸੰਗਤ ਕਰਦੇ ਹਨ ਔਰ ਆਪਣੇ ਮਨ ਦੇ ਅੰਦਰ ਉਹਨਾਂ ਦੇ ਬਚਨਾਂ ਨੂੰ ਥਾਂ ਦਿੰਦੇ ਹਨ, ਨਿਵਾਸ ਦਿੰਦੇ ਹਨ, ਉਹਨਾਂ ਦੀ ਜ਼ਿੰਦਗੀ ਵਿੱਚ ਹੌਲੀ ਹੌਲੀ ਤਬਾਦਲਾ ਆਉਂਦਾ, ਚੇਂਜ ਆਉਂਦਾ ਹੈ। ਪਹਿਲੇ ਪਹਿਲ ਅਕਸਰ ਕਾਂਵਤ ਯਾਨੀ ਮਨੁੱਖ ਪੁਰਸ਼ ਜਿਹੜਾ ਹੈ, ਉਹਦੀ ਕਿਰਿਆ, ਉਸ ਦੀ ਖੁਰਾਕ, ਉਸ ਦੇ ਕਰਤੱਵ ਕਾਂਵਤ ਸਮਝ ਲਓ ਬੁਰੇ ਹੁੰਦੇ ਨੇ। ਜਦੋਂ ਸਤਸੰਗ ਕਰਨ ਲੱਗਦਾ, ਉਹਨਾਂ ਵਿੱਚ ਤਬਾਦਲਾ ਆਉਣਾ ਸ਼ੁਰੂ ਹੋ ਜਾਂਦਾ, ਚੇਂਜ ਆਉਂਦਾ, ਹੌਲੀ ਹੌਲੀ ਬਗਲੇ ਵਤ ਹੋ ਜਾਂਦੇ, ਅੱਛੇ ਹੋ ਜਾਂਦੇ ਨੇ। ਇਉਂ ਹੌਲੀ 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 ਫਿਰ ਸੰਗਤ ਕਰਦਾ ਰਹਿੰਦਾ ਹੈ, ਫਿਰ ਹੰਸਵਤ ਹੋ ਜਾਂਦਾ, ਤਤ ਮਿੱਥਿਆ ਦਾ ਵਿਵੇਚਨ ਕਰਨ ਵਾਲਾ ਹੋ ਜਾਂਦਾ ਹੈ, ਸੱਤ ਸੱਤ ਦੀ ਵਿਚਾਰ ਪੈਦਾ ਹੋ ਜਾਂਦੀ ਹੈ। ਇਉਂ ਕਰਦੇ ਕਰਦੇ ਦੈਵੀ ਗੁਣ ਧਾਰਨ ਕਰਦਾ ਹੈ, ਅਸਰੀ ਗੁਣ ਤਿਆਗਦਾ ਹੈ। ਜਿਸ ਦੇ ਅੰਤःਕਰਨ ਵਿੱਚ ਦੈਵੀ ਗੁਣ ਸਤ ਸੰਤੋਖ, ਦਇਆ, ਧਰਮ, ਵਿਚਾਰ, ਸ਼ਾਂਤੀ, ਖਿਮਾ, ਧੀਰਜ ਆਦਿ ਪੈਦਾ ਹੋ ਗਏ, ਉਹ ਦੇਵਤਾ ਹੈ। ਮਾਨਵ ਸਰੀਰ ਵਿੱਚ ਵੀ ਦੇਵਤਾ ਹੈ। ਸੋ ਇਉਂ ਜਿਹਦੇ ਅੰਤःਕਰਨ ਵਿੱਚ ਦੈਵੀ ਗੁਣ ਆ ਗਏ, ਉਸ ਦੇ ਆਸਰੇ ਬ੍ਰਹਮ ਗਿਆਨ ਯਾਨੀ ਵਾਹਿਗੁਰੂ ਅੰਤਰਜਾਮੀ ਹਰ ਇੱਕ ਦੇ ਅੰਦਰ ਛੁਪਿਆ ਹੈ, ਕਿਤੇ ਦੂਰ ਨਹੀਂ। ਜਦੋਂ ਦੈਵੀ ਗੁਣ ਦੇ ਅੰਤःਕਰਨ ਵਿੱਚ ਹੈ, ਉਹਦੇ ਆਸਰੇ ਉਹਨੇ ਪ੍ਰਗਟ ਹੋਣਾ ਹੈ। ਜਿਤਨੀ ਦੇਰ ਤੱਕ ਅਸਰੀ ਗੁਣ ਹਨ, ਅਸਰ ਕਹਿੰਦੇ ਰਾਖਸ਼, ਬੁਰੇ ਗੁਣ, ਔਗੁਣ, ਉਨੀ ਦੇਰ ਤੱਕ ਔਗੁਣ ਸੋ ਭਰਮ ਦੂਰ, ਨੇੜੇ ਹੋਣ ਦੇ ਬਾਵਜੂਦ ਵੀ, ਨਾ ਹੋਣ ਦੇ ਬਾਵਜੂਦ ਵੀ ਦੂਰ ਪ੍ਰਤੀਤ ਹੁੰਦਾ ਹੈ। ਅਗਰ ਸ਼ੀਸ਼ਾ ਮੈਲਾ ਹੈ, ਧੁੰਦਲਾ ਹੈ, ਅੰਧਲਾ ਹੈ, ਚਿਹਰਾ ਨਹੀਂ ਦਿਸੇਗਾ, ਭਾਵੇਂ ਚਿਹਰਾ ਸਾਡਾ ਜਿਉਂ ਕਿ ਤਿਉਂ ਹੀ ਹੈ। ਸ਼ੀਸ਼ਾ ਸਾਫ਼ ਹੈ, ਚਿਹਰਾ ਜਿਉਂ ਕਿ ਤਿਉਂ ਦਿਸ ਜਾਏਗਾ। ਇਸੇ ਤਰ੍ਹਾਂ ਹੀ ਤੋ ਜੋ ਦੈਵੀ ਗੁਣ ਅੰਤःਕਰਨ ਵਿੱਚ ਆ ਜਾਂਦੇ ਹਨ, ਹੌਲੀ ਹੌਲੀ ਚੰਗੇ ਗੁਣ ਪੈਦਾ ਹੁੰਦੇ ਨੇ ਅੰਦਰੋਂ, ਇਸ ਨੂੰ ਉਹ ਛੁਪੀ ਹੋਈ ਪਰਮੇਸ਼ਰ ਦੀ ਜੋਤ ਪ੍ਰਗਟ ਹੋ ਕੇ ਇਸ ਨੂੰ ਬ੍ਰਹਮ ਗਿਆਨ, ਬ੍ਰਹਮ ਗਿਆਨ ਪ੍ਰਭੂ ਪ੍ਰਾਪਤੀ ਦੇ ਨਾਮ ਦਾ ਨਾਂ ਹੈ। ਤਾਂ ਤੇ ਇਸ ਤਰੀਕੇ ਨਾਲ ਹੌਲੀ ਹੌਲੀ ਇਨਸਾਨ ਸਤਸੰਗ ਕਰਦਾ ਕਰਦਾ ਇਸ ਮੁਰਾਦਬੇ ਨੂੰ ਪਹੁੰਚ ਜਾਂਦਾ।